ਰਿਜ਼ਲਟ ਇੰਨਾ ਕੁ ਵਧੀਆ ਇਹਦਾ, ਜਿਹੜੇ ਵੀਰ ਨੂੰ ਪ੍ਰੋਬਲਮ ਰਹਿੰਦੀ ਹੈ ਨਿਊਰਲ ਦੀ, ਜਾਂ ਜਿਨ੍ਹਾਂ ਨੂੰ ਜ਼ਿਆਦਾ ਟੈਨਸ਼ਨ ਵਾਲੇ ਮਰੀਜ਼ ਨੇ, ਜਾਂ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਜਾਂ ਜਿਨ੍ਹਾਂ ਦੇ ਮ- ਮਸਲ ਕਮਜ਼ੋਰ ਨੇ, ਉਹਨਾਂ ਲਈ ਇਹਦਾ ਪਾਊਡਰ ਬਹੁਤ ਹੀ ਵਧੀਆ।
ਹੂੰ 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 ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੇਕਰ ਇਹ ਕੁਆਲਿਟੀ ਦੀ ਹੋਵੇ ਤਾਂ।
ਪਿਸ਼ਟੀ ਮਤਲਬ ਕੀ ਹੁੰਦਾ ਜੀ ਇਹ?
ਸਰ ਪਿਸ਼ਟੀ ਉਹ ਹੁੰਦੀ ਹੈ ਜਿਵੇਂ ਕਿ ਕੋਈ ਭਸਮ, ਜਿਵੇਂ ਕੋਈ ਗਰਮ ਭਸਮ ਹੁੰਦੀ ਹੈ, ਉਹਨੂੰ ਆਪਾਂ ਨੇ ਠੰਡੀ ਬਣਾਉਣੀ ਹੋਵੇ ਤਾਂ ਉਹਨੂੰ ਗੁਲਾਬ ਦੇ ਫੁੱਲਾਂ ਦੇ ਅਰਕ ਵਿੱਚ ਖਰਲ ਕਰਦੇ ਹਾਂ।
ਹੂੰ ਹਾਂ, ਓਕੇ ਜੀ।
ਹਾਂ, ਫਿਰ ਉਹ ਠੰਡੀ ਹੋ ਜਾਂਦੀ ਹੈ।
ਜਿਵੇਂ ਬਾਲੇ ਕਹਿੰਦੇ ਹੁੰਦੇ ਨੇ ਪੁੱਠ ਦੇਣੀ, ਇਹੀ ਹੁੰਦੀ ਹੈ ਪਿਸ਼ਟੀ ਹੁੰਦੀ ਹੈ?
ਸਰ ਪੁੱਠ ਅੱਡ ਹੁੰਦੀ ਹੈ, ਠੀਕ ਹੈ, ਜਿਹੜੀ ਖਰਲ ਹੁੰਦੀ ਹੈ ਉਹ ਅੱਡ ਹੁੰਦੀ ਹੈ।
ਅੱਛਾ ਜੀ,
ਪੁੱਠ ਆਪਾਂ ਅਗਨੀ ਵਿੱਚ ਦਿੰਦੇ ਹਾਂ ਭਸਮਾਂ ਨੂੰ ਸ਼ੁੱਧ ਕਰਨ ਲਈ, ਠੀਕ ਹੈ।
ਓਕੇ ਜੀ। ਹੂੰ ਠੀਕ ਹੈ ਜੀ।
ਆਹ ਜਿਹੜੀ ਆਪਣੀ ਪਿਸ਼ਟੀ ਹੁੰਦੀ ਹੈ, ਪਿਸ਼ਟੀ ਦਾ ਮਤਲਬ ਆਹ ਹੁੰਦਾ ਆਪਾਂ ਗੁਲਾਬ ਦੇ ਅਰਕ ਦੇ ਵਿੱਚ ਇਹਨੂੰ ਖਰਲ ਕਰਦੇ ਹਾਂ, ਇਹਨੂੰ ਠੰਡਾ ਕਰਨ ਲਈ, ਭਸਮ ਦੀ ਤਾਸੀਰ ਠੰਡੀ ਕਰਨ ਲਈ।
ਹੂੰ ਹੂੰ ਅੱਛਾ ਜੀ,
ਸਾਡੇ ਕੋਲ ਕਬੂਤਰਾਂ ਦਾ ਠੰਡਾ ਫਾਰਮੂਲਾ ਵੀ ਅਵੇਲੇਬਲ ਆ, ਅਸੀਂ ਬਣਾ ਕੇ ਦਿੰਦੇ ਹਾਂ।
ਓਕੇ। ਹੂੰ ਕਹਿੰਦੇ ਹੁੰਦੇ ਨੇ ਵੀ ਕਾਲਾ ਅਕਸਰ ਬੈਸ ਬਰਾਬਰ। ਮੇਰੇ ਭਾਅ ਤਾਂ ਆਹ ਸਾਰੇ ਭਾਂਡਿਆਂ 'ਚ ਅੱਡੋ ਅੱਡ ਤਰ੍ਹਾਂ ਦੀ ਸਰੋਂ ਆ, ਕਿਉਂਕਿ ਅਸੀਂ ਤਾਂ ਸਰੋਂ ਨੂੰ ਜਾਣਦੇ ਆ।
ਹਾਂਜੀ ਹਾਂ, ਬਿਲਕੁਲ।
ਅਸਲ ਦੇ ਵਿੱਚ ਹੈ ਕੀ ਆ, ਕੀ ਕੰਮ ਆ ਇਹਨਾਂ ਦਾ, ਤੁਸੀਂ ਦੱਸੋਗੇ।
ਸਰ ਆਹ ਦੇਖੋ, ਆਹ ਹੈਗਾ ਤਲ ਮਖਾਣਾ।
ਅੱਛਾ ਜੀ,
ਹਾਂਜੀ, ਜਿਹੜੇ ਵੀਰਾਂ ਨੂੰ ਕਮਰ ਦੀ ਜਾਂ ਪਿੱਠ ਦੀ ਦਰਦ ਹੋਵੇ ਪੁਰਾਣਾ ਤੋਂ ਪੁਰਾਣਾ, ਉਹਦੇ ਵਿੱਚ ਆਹ ਬਹੁਤ ਵਧੀਆ ਲਾਭਦਾਇਕ ਹੈ।
ਹਾਂ, ਅੱਛਾ ਜੀ, ਠੀਕ ਹੈ ਜੀ।
ਇਹਦਾ ਪਾਊਡਰ ਬਣਾ ਕੇ ਖਾ ਲਓ, ਜਾਂ ਜਿਹੜੇ ਮ- ਵੀਰਾਂ ਨੂੰ ਤਾਂਤ ਪੈਂਦੀ ਹੈ, ਆਹ ਠੰਡੀ ਹੈ।
ਅੱਛਾ ਜੀ, ਠੰਡੀ ਚੀਜ਼ ਆ ਇਹ।
ਹਾਂ, ਠੰਡੀ ਚੀਜ਼ ਆ ਆਹ।
ਆਹ ਆਹ ਪੱਥਰ ਜੇ ਕੀ ਨੇ ਜੀ?
ਸਰ ਆਹ ਸੰਘਾੜਾ ਹੈ। ਹਾਂਜੀ, ਸੰਘਾੜਾ ਮੱਛੀ ਨਹੀਂ, ਸੰਘਾੜਾ ਜੀ ਆਹ।
ਸੰਘਾੜਾ ਮੱਛੀ। ਅੱਛਾ ਜੀ, ਅੱਛਾ, ਇਹ ਜੜੀ ਬੂਟੀਆਂ ਚੋਂ ਆ ਗਈ।
ਜੜੀ ਬੂਟੀ ਹੈ।
ਚਲੋ ਮਜ਼ਾਕ ਕਰਦੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਅੱਜ ਤੁਹਾਨੂੰ ਦੋ ਦੋ ਮਹਾਰਥੀਆਂ ਨਾਲ ਵੀ ਮਿਲਾਉਣਾ ਤੇ ਇੱਕ ਐਸੀ ਘੈਂਟ ਚੀਜ਼ ਦੱਸਣੀ ਆ, ਕੁਛ ਨੁਕਸੇ ਦੱਸਣੇ ਨੇ ਗਰਮੀ ਤੋਂ ਬਚਣ ਲਈ, ਹੋਰ ਬਹੁਤ ਕੁਛ ਹੈਗਾ। ਖੜੇ ਆ ਮੋਹਿਤ ਜੈਨ ਜੀ ਕੋਲੇ, ਸ਼ੁੱਧ ਔਸ਼ਧ ਭੰਡਾਰ ਮਲੇਰਕੋਟਲੇ ਦੇ ਵਿੱਚ। ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ। ਇੱਧਰ ਨਿਗਾਹ ਮਾਰ ਲਓ, ਹੰਸਾਂ ਦੀ ਜੋੜੀ ਖੜੀ ਆ ਖੜੀ ਆ। ਇਹ ਨਾ ਬਹੁਤ ਹੀ ਕੰਮ ਦੇ ਬੰਦੇ ਨੇ। ਮੈਂ ਪਹਿਲਾਂ ਹੀ ਕਹਿ ਦਿੰਦਾ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਜਿਹੜਾ ਮੈਂ ਸ਼ੁਰੂ 'ਚ ਕਹਿਣਾ ਹੁੰਦਾ ਨਾ, ਉਹ ਆਮ ਲੋਕਾਂ ਦੇ ਬਹੁਤ ਕੰਮ ਦੀ ਵੀਡੀਓ ਹੁੰਦੀ ਆ, ਮੈਂ ਤਾਂ ਬੇਨਤੀ ਕਰਦਾ ਹੁੰਦਾ। ਹੁਣ ਇੱਥੇ ਨਿਗਾਹ ਮਾਰ ਲਓ, ਆ ਜੜੀਆਂ ਬੂਟੀਆਂ ਪਈਆਂ ਨੇ। ਉਹ ਜੜੀਆਂ ਬੂਟੀਆਂ ਨੇ ਜਿਹੜੀਆਂ ਪੂਰੀ ਦੁਨੀਆ 'ਚ ਜੇ ਕਿਤੇ ਨਹੀਂ ਮਿਲਦੀਆਂ ਤਾਂ ਮੋਹਿਤ ਜੈਨ ਜੀ ਕੋਲੇ ਆ ਜਾਓ। ਨਾਲ ਖੜੇ ਨੇ ਸਾਡੇ ਵੈਦ ਸਾਹਿਬ ਜਮਾਲਦੀਨ ਜੀ। ਪਹਿਲਾਂ ਤਾਂ ਇਹਨਾਂ ਦੀ ਮੈਂ ਤੁਹਾਨੂੰ ਤਾਰੁਫ਼ ਕਰਾ ਦਾਂ। ਚੌਥੀ ਪੀੜ੍ਹੀ ਦਾ ਇਹਨਾਂ ਦਾ ਜਿਹੜਾ ਆਹ ਕੰਮ ਆ, ਚੌਥੀ ਪੀੜ੍ਹੀ 'ਚ ਆ ਪੁਰਾਤਨ ਦੁਕਾਨ ਤੋਂ ਵੀ ਦੇਖ ਲਓ, ਮਲੇਰਕੋਟਲੇ ਦੇ ਵਿੱਚ ਸਭ ਤੋਂ ਪੁਰਾਣੀ ਵੀ ਕਹਿ ਸਕਦੇ ਆ। ਚੌਥੀ ਪੀੜ੍ਹੀ ਦਾ ਤਜਰਬਾ ਗਾ, ਤੁਸੀਂ ਲਾ ਲਓ ਵੀ ਹੁਣ ਇਹਨਾਂ ਕੋਲੇ ਕਿੰਨੀਆਂ ਜੜੀਆਂ ਬੂਟੀਆਂ ਭਸਮਾਂ ਪਈਆਂ ਹੋਣਗੀਆਂ। ਜਮਾਲ ਜੀ ਦੀ ਵੀ ਦੂਜੀ ਤੀਜੀ ਪੀੜ੍ਹੀ ਹੋ ਗਈ ਵੈਦ ਪਣੇ ਦੇ ਵਿੱਚ, ਮਤਲਬ ਕਿ ਵੀ ਕਹਿੰਦੇ ਕਹਾਉਂਦੇ ਵੈਦ ਨੇ। ਇਹਨਾਂ ਦੀਆਂ ਆਪਣੀ ਕੰਪਨੀ ਵੀ ਆ ਜਿੱਥੇ ਇਹ ਦਵਾਈਆਂ ਤਿਆਰ ਕਰਦੇ ਨੇ। ਇਹਨਾਂ ਨੂੰ ਇਕੱਠੇ ਕਰਨ ਦਾ ਮਕਸਦ ਇਹ ਸੀ ਵੀ ਇਹ ਵੀਰ ਤਾਂ ਜੜੀਆਂ ਬੂਟੀਆਂ ਰੱਖਦੇ ਨੇ ਤੇ ਇਹ ਅੱਜ ਤੁਹਾਨੂੰ ਜਾਣਕਾਰੀ ਦੇਣਗੇ ਬਹੁਤ ਸਾਰੀ। ਤੇ ਹੋਰ ਜਾਣਕਾਰੀ ਲੈਣ ਲਈ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕਮੈਂਟਾਂ 'ਚ ਇਹਨਾਂ ਦਾ ਵੀ ਨੰਬਰ ਲਿਖੂੰਗਾ। ਮੋਹਿਤ ਜੀ ਦਾ ਪੂਰਾ ਐਡਰੈਸ ਤੇ ਨੰਬਰ ਸਕਰੀਨ ਤੇ ਲਿਖਿਆ ਹੋਇਆ, ਜੇ ਤੁਸੀਂ ਜੜੀਆਂ ਬੂਟੀਆਂ ਲੈਣੀਆਂ ਨੇ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ। ਅੱਛਾ ਜਮਾਲ ਜੀ, ਜਿਵੇਂ ਹੁਣ ਕਹਿੰਦੇ ਹੁੰਦੇ ਨੇ ਵੀ ਕਾਲਾ ਅਕਸਰ ਬੈਸ ਬਰਾਬਰ, ਮੇਰੇ ਭਾਦਾ ਤਾਂ ਆਹ ਸਾਰੇ ਭਾਂਡਿਆਂ 'ਚ ਅੱਡੋ ਅੱਡ ਤਰ੍ਹਾਂ ਦੀ ਸਰੋਂ ਆ, ਕਿਉਂਕਿ ਅਸੀਂ ਤਾਂ ਸਰੋਂ ਨੂੰ ਜਾਣਦੇ ਆ।
ਹਾਂਜੀ ਹਾਂਜੀ, ਬਿਲਕੁਲ
ਅਸਲ ਦੇ ਵਿੱਚ ਹੈ ਕੀ ਆ, ਕੀ ਕੰਮ ਆ ਇਹਨਾਂ ਦਾ, ਤੁਸੀਂ ਦੱਸੋਗੇ?
ਸਰ। ਆਹ ਦੇਖੋ, ਆਹ ਹੈਗਾ ਤਲ ਮਖਾਣਾ।
ਅੱਛਾ ਜੀ।
ਹਾਂਜੀ, ਜਿਹੜੇ ਵੀਰਾਂ ਨੂੰ ਕਮਰ ਦੀ ਜਾਂ ਪਿੱਠ ਦੀ ਦਰਦ ਹੋਵੇ ਪੁਰਾਣਾ ਤੋਂ ਪੁਰਾਣਾ, ਉਹਦੇ ਵਿੱਚ ਆਹ ਬਹੁਤ ਵਧੀਆ ਲਾਭਦਾਇਕ ਹੈ।
ਹਾਂ। ਅੱਛਾ ਜੀ।
ਇਹਦਾ ਪਾਊਡਰ ਬਣਾ ਕੇ ਖਾ ਲਓ, ਜਾਂ ਜਿਹੜੇ ਮ ਵੀਰਾਂ ਨੂੰ ਤਾਂਤ ਪੈਂਦੀ ਹੈ, ਆਹ ਠੰਡੀ ਹੈ।
ਠੀਕ ਹੈ ਜੀ। ਅੱਛਾ ਜੀ, ਠੰਡੀ ਚੀਜ਼ ਆ ਇਹ।
ਹਾਂ, ਠੰਡੀ ਚੀਜ਼ ਆ ਆਹ।
ਓਕੇ ਜੀ।
ਆਹ ਗਰਮੀਆਂ ਵਿੱਚ ਖਾਣ ਵਾਲੀ ਵਧੀਆ ਚੀਜ਼ ਆ ਆਹ। ਇਹਦਾ ਪਾਊਡਰ ਬਣਾ ਕੇ ਸੁਬਾਹ ਸ਼ਾਮ ਅੱਧਾ ਅੱਧਾ ਚਮਚਾ ਕੱਚੀ ਲੱਸੀ ਨਾਲ ਲੈਣਾ।
ਹੂੰ। ਠੀਕ ਹੈ ਜੀ।
ਜੇਕਰ ਇਸ ਨੂੰ ਚੰਗੀ ਤਰ੍ਹਾਂ ਮਤਲਬ ਚੰਗਾ ਡਾਇਗਨੋਸ ਕਰਕੇ ਬਣਾਇਆ ਜਾਵੇ ਜਾਂ ਇਹਦਾ ਫਾਰਮੂਲਾ ਵਧੀਆ ਬਣਾਇਆ ਜਾਵੇ ਤਾਂ ਦਵਾ ਅੰਗਰੇਜ਼ੀ ਦਵਾਈਆਂ ਨਾਲੋਂ ਵੱਧ ਕੰਮ ਕਰਨਗੀਆਂ।
ਹਾਂ। ਹੂੰ। ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਇਹ ਵੀ ਆਹ ਕੀ ਚੀਜ਼ ਹੈ ਜੀ ਫਿਰ, ਆਹ ਸਰੋਂ ਜੀ?
ਆਹ ਜੀ ਆਪਣੀ ਲਾਜਵੰਤੀ ਹੈ ਵੀਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੀ ਠੰਡੀ ਹੁੰਦੀ ਹੈ ਵੀਰ।
ਇਹ ਹਾਂ ਜੀ।
ਆਹ ਵੀ ਜਿਵੇਂ ਮਰਦਾਨਾ ਕਮਜ਼ੋਰੀ ਆ ਜਾਂ ਜਿਨ੍ਹਾਂ ਨੂੰ ਥਕੇਵਾ ਵੱਧ ਰਹਿੰਦਾ, ਕਮਜ਼ੋਰੀ ਵੱਧ ਹੈ, ਉਹਨਾਂ ਲਈ ਆਹ।
ਹੂੰ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇੱਧਰ ਆ ਗਿਆ ਜੀ ਇਹ।
ਆਹ ਬੀਜ ਬੰਦ ਹੈ ਜੀ।
ਅੱਛਾ, ਬੀਜ ਬੰਦ ਜੀ, ਨਾਮ ਕਾਫੀ ਸੁਣੇ ਹੋਏ ਨੇ, ਪਰ ਦੇਖ ਅੱਜ ਰਹੇ ਆ।
ਹਾਂਜੀ, ਜਿਹੜੇ ਵੀਰਾਂ ਦੇ। ਹਾਂਜੀ
ਤੇ ਮੈਂ ਦੱਸਦਾ, ਮੋਹਿਤ ਜੀ ਨੂੰ ਬਹੁਤ ਜਾਣਕਾਰੀ ਆ। ਥੋੜੀ ਜਿਹੀ ਦਿੱਕਤ ਕਹਿੰਦੇ ਕੁਦਰਤੀ ਥੋੜਾ ਜਿਹਾ ਬੋਲਣ ਦੇ ਵਿੱਚ, ਇਹ ਕਹਿੰਦੇ ਮੇਰੀ ਸਮਝ ਨਹੀਂ ਆਉਣੀ, ਵੈਦ ਜੀ ਨੂੰ ਸਾਰੇ ਸਵਾਲ ਕਰ ਲਿਓ। ਚਲੋ ਵੈਸੇ ਇਹਨਾਂ ਦੀ ਇੰਨੀ ਕੁ ਵਧੀਆ ਜਾਣਕਾਰੀ ਇਕੱਠੀ ਕਰੀ ਹੋਈ ਇਹਨਾਂ ਨੇ। ਹੁਣ ਇੱਥੇ ਹੀ ਜਿਹੜਾ ਸਾਫ਼ ਹੁੰਦਾ ਵੀ ਚੌਥੀ ਪੀੜ੍ਹੀ ਦੀ, ਚਾਰ ਪੀੜ੍ਹੀਆਂ ਦਾ ਸਾਰਾ ਇਹਨਾਂ ਦਾ ਜਾਣਕਾਰੀ ਇਹਨਾਂ ਕੋਲੇ ਆ, ਹਨਾ। ਤੇ ਅੱਛਾ, ਆਹ ਜੜਾਈਆਂ ਬਾਰੇ ਦੱਸ ਦਿਓ ਜੀ ਮੈਨੂੰ ਮਾੜਾ ਜਿਹਾ।
ਸਰ, ਆਹ ਅਸ਼ਵਗੰਧਾ ਹੈ।
ਅੱਛਾ, ਇਹ ਅਸ਼ਵਗੰਧਾ, ਉਹ ਮੈਂ ਮਸ਼ਹੂਰ ਐ ਅਸ਼ਵਗੰਧਾ ਮਲੇਠੀ ਐ ਜੇ ਨਹੀਂ ਕਹਿੰਦੇ ਹੁੰਦੇ, ਉਹ ਚੀਜ਼ ਅੱਜ ਦੇਖੀ ਆ।
ਆਹ ਅਸ਼ਵਗੰਧਾ। ਹੂੰ
ਦੇਖੋ ਜੀ, ਆਹ ਜੜਾਈਆਂ ਨੇ ਜਿਹੜੀਆਂ, ਇਹ ਬਹੁਤ ਹੀ ਕਾਮਯਾਬ ਚੀਜ਼ ਆ, ਸੁਣੇ ਹੋਈ ਆ ਮੈਂ।
ਸਰ, ਆਹ ਤਾਂ ਇੰਨੀ ਵਧੀਆ ਚੀਜ਼ ਆ ਆਹ।
ਹੂੰ।
ਤੇ ਪਹਿਲੀ ਗੱਲ ਤਾਂ ਆਹ ਦੇਖੋ, ਆਹ ਪਿਓਰ ਅਸ਼ਵਗੰਧਾ ਹੈ।
ਅੱਛਾ ਜੀ।
ਐਂ ਹੈ ਨਹੀਂ ਕਿ ਡੁਪਲੀਕੇਟ ਹੈ ਜਾਂ ਦੋ ਨੰਬਰ ਦੀ ਕੁਆਲਿਟੀ ਦਾ।
ਹੂੰ।
ਆਹ ਫਸਟ ਕੁਆਲਿਟੀ ਦਾ ਅਸ਼ਵਗੰਧਾ ਸਾਡੇ ਕੋਲ, ਅਤੇ ਰਿਜ਼ਲਟ ਇੰਨਾ ਕੁ ਵਧੀਆ ਇਹਦਾ, ਜਿਹੜੇ ਵੀਰ ਨੂੰ ਪ੍ਰੋਬਲਮ ਰਹਿੰਦੀ ਹੈ ਨਿਊਰਲ ਦੀ, ਜਾਂ ਜਿਨ੍ਹਾਂ ਨੂੰ ਜ਼ਿਆਦਾ ਟੈਨਸ਼ਨ ਵਾਲੇ ਮਰੀਜ਼ ਨੇ, ਜਾਂ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਜਾਂ ਜਿਨ੍ਹਾਂ ਦੇ ਮ ਮਸਲ ਕਮਜ਼ੋਰ ਨੇ, ਉਹਨਾਂ ਲਈ ਇਹਦਾ ਪਾਊਡਰ ਬਹੁਤ ਹੀ ਵਧੀਆ।
ਅੱਛਾ ਜੀ। ਹੂੰ। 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 ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਇਹ ਕੁਆਲਿਟੀ ਦੀ ਹੋਵੇ ਤਾਂ, ਜੇ ਵਧੀਆ ਕੁਆਲਿਟੀ ਦੀ ਹੋਵੇ।
ਜੇ ਵਧੀਆ ਕੁਆਲਿਟੀ। ਠੀਕ ਹੈ ਜੀ। ਹੁਣ ਆਹ ਤਾਂ ਮੈਂ ਵੀ ਜਾਣਦਾ ਵੀ ਇਹ ਆ ਸਫੈਦ ਮੂਸਲੀ, ਹਨਾ ਜੀ।
ਹਾਂਜੀ ਹਾਂਜੀ, ਏ ਗ੍ਰੇਡ ਦੀ ਹੈ।
ਇਹਦੇ ਬਾਰੇ ਦਰਸ਼ਕਾਂ ਨੂੰ ਕਾਫੀ ਜ਼ਿਆਦਾ ਜਾਣਕਾਰੀ ਆ, ਕਿਉਂਕਿ ਇਹ ਮਸ਼ਹੂਰ ਆ ਇਹ ਬੂਟੀ ਆ।
ਬਿਲਕੁਲ ਜੀ, ਬਿਲਕੁਲ।
ਆਹ ਆਹ ਪੱਥਰ ਜੇ ਕੀ ਨੇ ਜੀ?
ਸਰ, ਆਹ ਸੰਘਾੜਾ ਹੈ।
ਸੰਘਾੜਾ ਮੱਛੀ।
ਹਾਂਜੀ, ਸੰਘਾੜਾ ਮੱਛੀ ਨਹੀਂ, ਸੰਘਾੜਾ ਜੀ ਆਹ।
ਅੱਛਾ ਜੀ। ਅੱਛਾ, ਇਹ ਜੜੀ ਬੂਟੀਆਂ ਚੋਂ ਆ ਗਈ।
ਜੜੀ ਬੂਟੀ ਹੈ।
ਚਲੋ ਮਜ਼ਾਕ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਸੰਘਾੜਾ ਆ ਗਈ। ਹੁਣ ਜੇ ਸਾਰੀਆਂ ਜਾਣਕਾਰੀਆਂ ਦੇਣ ਲੱਗੇ ਫੇਰ ਹੋ ਜਾਣੀ ਆ ਵੀਡੀਓ ਲੰਮੀ। ਮੇਨ ਮਕਸਦ ਸਾਡਾ ਇਹ ਆ ਵੀ ਜਿਹੜੇ ਬੰਦੇ ਜੜੀਆਂ ਬੂਟੀਆਂ ਬਾਰੇ ਜਾਣਦੇ ਨੇ, ਜਿਹੜੇ ਵੈਦ ਨੇ, ਉਹ ਇਹਨਾਂ ਨਾਲ ਸੰਪਰਕ ਕਰ ਲੈਣ ਮੋਹਿਤ ਜੈਨ ਜੀ ਨਾਲ। ਜਿਹੇ ਵਿਦੇਸ਼ਾਂ 'ਚ ਇਹ ਚੀਜ਼ਾਂ ਮੰਗਾ ਲਓ, ਉੱਥੇ ਵੀ ਪਹੁੰਚਣਗੀਆਂ। ਤੇ ਤੁਸੀਂ ਦਵਾਈਆਂ ਬਣਾਉਣ ਵਾਸਤੇ ਜਿਹੜੀ ਚੀਜ਼ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਦੀ, ਉਹ ਇਹ ਦੇਣਗੇ।
ਕਿਉਂਕਿ ਇਹਨਾਂ ਕੋਲ ਇੱਕ ਵੱਡਾ ਭੰਡਾਰ ਆ, ਸ਼ੁੱਧ ਔਸ਼ਧ ਭੰਡਾਰ ਕਹਿ ਸਕਦੇ ਆ। ਅੱਛਾ, ਆਹ ਕੀ ਚੀਜ਼ ਆ ਜੀ?
ਸਰ ਆਹ ਕਾਲੀ ਮੁਸਲੀ ਹੈ।
ਇਹ ਵੀ ਮੂਸਲੀ ਆ।
ਹਾਂਜੀ, ਆਹ ਸਕਾਕਲ ਮਿਸ਼ਰੀ ਹੈ ਜੀ।
ਆਹਾ ਜੀ, ਸਕਾਤਲ ਮਿਸ਼ਰੀ। ਇਹ ਤੋਂ ਇਲਾਵਾ ਜੀ ਹੁਣ ਜਿਵੇਂ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਮੇਨ ਗੱਲ ਮੈਂ ਸੁਣਿਆ ਵੀ ਭਸਮਾਂ ਸਾਰੇ ਤਰ੍ਹਾਂ ਦੀਆਂ, ਠੰਡੀਆਂ ਵੀ ਤੱਤੀਆਂ ਵੀ।
ਹਾਂਜੀ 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 ਜੀ। ਆਹ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਜਾ ਰਿਹਾ।
ਹਾਂ ਜੀ,
ਜਿਹੜੀ ਹੁਣ ਆਹ ਰੁੱਤ ਚੱਲ ਰਹੀ ਹੈ ਗਰਮੀ ਦੀ, ਉਹਨਾਂ ਲਈ ਆਹ ਚਾਂਦੀ ਭਸਮ ਹੈ, ਪਿਓਰ ਵਧੀਆ ਭਸਮ ਆ।
ਠੀਕ ਹੈ ਜੀ, ਓਕੇ ਜੀ। ਹਾਂ,
ਇਹਨੂੰ ਸਵੇਰ ਸ਼ਾਮੋਂ ਆਮਲੇ ਦੇ ਮੁਰੱਬੇ ਨਾਲ ਲਾ ਕੇ ਲੈਣਾ, ਬਹੁਤ ਹੀ ਵਧੀਆ ਫਾਰਮੂਲਾ।
ਹੂੰ, ਅੱਛਾ ਜੀ, ਅੱਛਾ, ਮਤਲਬ ਕਿ ਠੰਡਾ ਰੱਖੂ ਸਰੀਰ।
ਠੰਡਾ ਰੱਖੋ ਸਰੀਰ,
ਅੱਛਾ, ਬੀਕਾ ਸੂਲ ਜੇ ਖਾਣ ਦੀ ਲੋੜ ਨਹੀਂ।
ਲੋੜ ਹੀ ਨਹੀਂ ਸਰ ਬੀਕਾਸੂਲ ਖਾਣ ਦੀ।
ਹੂੰ
ਆਮਲੇ ਦੇ ਮੁਰੱਬੇ ਤੇ ਇਹਨੂੰ ਮਾੜਾ ਜਿਹਾ ਲਾ ਕੇ, ਚੁਟਕੀ ਬਰਾਬਰ ਲਾ ਕੇ ਖਾਣਾ, ਇੱਕ ਆਮਲਾ ਡੇਲੀ ਖਾਣਾ।
ਹੂੰ, ਅੱਛਾ, ਨਜ਼ਾਰਾ ਲਿਆ ਦੂ। ਓਕੇ ਜੀ। ਕਹਿੰਦੇ ਹੁੰਦੇ ਨੇ ਆਮਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ ਹੁੰਦਾ। ਆਮਲਾ ਖਾਣਾਗਾ, ਸਿਆਣੇ ਦਾ ਆਖਿਆ ਸੁਣ ਲਓ, ਇਹ ਪਤਾ ਬਾਅਦ ਚ ਲੱਗੂ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਸਰ।
ਅੱਛਾ, ਆਹ ਚੀਜ਼ਾਂ ਹੋਰ ਵੀ ਪਈਆਂ ਨੇ ਤੁਹਾਡੇ ਕੋਲੇ, ਵੈਸੇ ਤਾਂ ਉੱਤੇ ਬਹੁਤ ਭਸਮਾਂ ਪਈਆਂ ਨੇ ਖਾਸੀਆਂ ਸਾਰੀਆਂ।
ਆਹ ਸਾਰੀਆਂ ਸਰ ਭਸਮਾਂ ਸਾਰੀਆਂ ਨੇ ਸਾਡੇ ਕੋਲ ਅਵੇਲੇਬਲ, ਤੇ ਸਾਨੇ ਅਸੀਂ ਉਹ ਭਸਮਾਂ ਦਿਖਾ ਰਹੇ ਹਾਂ ਜਿਹੜੀ ਰੈਗੂਲਰ ਵੈਦ ਡਾਕਟਰ ਇਸਤੇਮਾਲ ਕਰਦੇ ਨੇ ਆਪਣੇ ਫਾਰਮੂਲੇ ਵਿੱਚ।
ਹੂੰ, ਅੱਛਾ ਜੀ।
ਠੀਕ ਹੈ ਜੀ। ਆਹ ਵੰਗ ਭਸਮ ਹੈ, ਜਿਹੜੇ ਪੇਸ਼ੈਂਟ ਨੂੰ ਜਿਵੇਂ ਕਿ ਜਿਨ੍ਹਾਂ ਨੂੰ ਕਮਜ਼ੋ ਆਪਾਂ ਕਹਿ ਦਈਏ ਮਰਦਾਨਾ ਕਮਜ਼ੋਰੀ ਹੈ, ਠੀਕ ਹੈ ਜੀ, ਉਹਨਾਂ ਲਈ ਆਹ ਬਹੁਤ ਹੀ ਲਾਜਵੰਦ ਚੀਜ਼ ਹੈ।
ਹੂੰ ਹੂੰ, ਆਹ ਨੇੜੇ ਆ ਕੇ ਦਿਖਾ ਦੇ ਮਿੱਤਰਾ, ਚਾਂਦੀ ਭਸਮ ਹੈ ਜੀ, ਤੇ ਆਹ ਵੰਗ ਭਸਮ।
ਆਹ ਮੋਤੀ ਭਸਮ ਹੈ ਜੀ, ਸੁੱਚੇ ਮੋਤੀ ਦੀ ਭਸਮ, ਉਹ ਵੀ ਪਿਸ਼ਟੀ ਵਿੱਚ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਠੰਡੀ ਬਣਾਈ ਹੋਈ ਹੈ ਭਸਮ।
ਇਹ ਪਿਸ਼ਟੀ ਮਤਲਬ ਕੀ ਹੁੰਦਾ ਜੀ ਇਹ?
ਸਰ ਪਿਸ਼ਟੀ ਉਹ ਹੁੰਦੀ ਹੈ ਜਿਵੇਂ ਕਿ ਕੋਈ ਭਸਮ, ਜਿਵੇਂ ਕੋਈ ਗਰਮ ਭਸਮ ਹੁੰਦੀ ਹੈ, ਉਹਨੂੰ ਆਪਾਂ ਨੇ ਠੰਡੀ ਬਣਾਉਣੀ ਹੋਵੇ ਤਾਂ ਉਹਨੂੰ ਗੁਲਾਬ ਦੇ ਫੁੱਲਾਂ ਦੇ ਅਰਕ ਵਿੱਚ ਖਰਲ ਕਰਦੇ ਹਾਂ।
ਹੂੰ, ਹਾਂ, ਓਕੇ ਜੀ।
ਹਾਂ, ਫਿਰ ਉਹ ਠੰਡੀ ਹੋ ਜਾਂਦੀ ਹੈ।
ਜਿਵੇਂ ਬਾਲੇ ਕਹਿੰਦੇ ਹੁੰਦੇ ਨੇ ਪੁੱਠ ਦੇਣੀ, ਇਹੀ ਹੁੰਦੀ ਹੈ ਪਿਸ਼ਟੀ ਹੁੰਦੀ ਹੈ?
ਸਰ ਪੁੱਠ ਅੱਡ ਹੁੰਦੀ ਹੈ, ਠੀਕ ਹੈ, ਜਿਹੜੀ ਖਰਲ ਹੁੰਦੀ ਹੈ ਉਹ ਅੱਡ ਹੁੰਦੀ ਹੈ।
ਅੱਛਾ ਜੀ,
ਪੁੱਠ ਆਪਾਂ ਅਗਨੀ ਵਿੱਚ ਦਿੰਦੇ ਹਾਂ ਭਸਮਾਂ ਨੂੰ ਸ਼ੁੱਧ ਕਰਨ ਲਈ।
ਓਕੇ ਜੀ। ਹੂੰ, ਠੀਕ ਹੈ ਜੀ।
ਠੀਕ ਹੈ। ਆਹ ਜਿਹੜੀ ਆਪਣੀ ਪਿਸ਼ਟੀ ਹੁੰਦੀ ਹੈ, ਪਿਸ਼ਟੀ ਦਾ ਮਤਲਬ ਆਹ ਹੁੰਦਾ ਆਪਾਂ ਗੁਲਾਬ ਦੇ ਅਰਕ ਦੇ ਵਿੱਚ ਇਹਨੂੰ ਖਰਲ ਕਰਦੇ ਹਾਂ, ਇਹਨੂੰ ਠੰਡਾ ਕਰਨ ਲਈ, ਭਸਮ ਦੀ ਤਾਸੀਰ ਠੰਡੀ ਕਰਨ ਲਈ।
ਹੂੰ ਹੂੰ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਗੱਲ ਮਿੱਤਰੋ ਇਹ ਆ ਵੀ ਹਰ ਇੱਕ ਚੀਜ਼ ਮਿਲ ਜੂ ਜਿਹੜੀ ਆਯੁਰਵੇਦ ਨਾਲ ਜੁੜੀ ਹੋਈ ਆ, ਮਲੇਰਕੋਟਲੇ ਸ਼ੁੱਧ ਔਸ਼ਧ ਭੰਡਾਰ ਵਾਲਿਆਂ ਕੋਲੇ, ਹਨਾ। ਤੇ ਇੱਕ ਹੋਰ ਪੁੱਛਣਾ ਜੀ, ਮੈਨੂੰ ਕਿਸੇ ਮਿੱਤਰ ਨੇ ਸਪੈਸ਼ਲ ਸਵਾਲ ਕਰਨ ਲਈ ਕਿਹਾ ਸੀਗਾ, ਕਹਿੰਦਾ ਵੀ ਐਂ ਪੁੱਛ ਕੇ ਆਈ, ਹੁਣ ਮੈਂ ਸਾਰਿਆਂ ਦੇ ਸਾਹਮਣੇ ਪੁੱਛਦਾ, ਹੋਰਾਂ ਦੇ ਵੀ ਕੰਮ ਦੀ ਹੋਊ।
ਹਾਂਜੀ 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 ਹਾਂਜੀ
ਕਹਿੰਦਾ ਵੀ ਅਸੀਂ ਰੱਖਦੇ ਹਾਂ ਕਬੂਤਰ, ਹੁਣ ਆ ਗਈ ਗਰਮੀ, ਤੇ ਹੁਣ ਕਹਿੰਦਾ ਐਂ ਪੁੱਛ ਕੇ ਆਈ ਵੀ ਉਹਨਾਂ ਤੋਂ ਕਬੂਤਰਾਂ ਦਾ ਸਮਾਨ ਮਿਲ ਜੂ ਠੰਡਾ?
ਹਾਂਜੀ ਠੀਕ ਹੈ ਜੀ। ਸਾਡੇ ਕੋਲ ਜੀ ਹਰ ਤਰ੍ਹਾਂ ਦਾ ਫਾਰਮੂਲਾ ਹੈ, ਕਬੂਤਰਾਂ ਵਾਸਤੇ ਵੀ, ਜਿਹੜੇ ਮਰੀਜ਼ਾਂ ਦੇ ਲੀਵਰ ਵਿੱਚ ਗਰਮੈਸ਼ ਪਈ ਹੋਈ ਹੈ, ਜਿਨ੍ਹਾਂ ਦੇ ਓ ਟੀ ਪੀ ਟੀ ਅੱਜ ਕੱਲ੍ਹ ਵੱਧ ਰਹੇ ਨੇ, ਜਾਂ ਜਿਨ੍ਹਾਂ ਦਾ ਲੀਵਰ ਫੈਟੀ ਹੋਇਆ ਪਿਆ, ਜਾਂ ਲੀਵਰ ਏ ਗ੍ਰੇਡ ਜਾਂ ਬੀ ਗ੍ਰੇਡ ਵਿੱਚ ਆ ਚੁੱਕਿਆ, ਉਹਦੇ ਲਈ ਵੀ ਸਾਡੇ ਕੋਲ ਫਾਰਮੂਲਾ ਅਵੇਲੇਬਲ ਹੈ।
ਅੱਛਾ ਜੀ। ਹੂੰ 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 ਹੂੰ, ਠੀਕ ਹੈ ਜੀ, ਓਕੇ।
ਹਾਂਜੀ, ਸਾਡੇ ਕੋਲ ਕਬੂਤਰਾਂ ਦਾ ਠੰਡਾ ਫਾਰਮੂਲਾ ਵੀ ਅਵੇਲੇਬਲ ਹੈ, ਅਸੀਂ ਬਣਾ ਕੇ ਦਿੰਦੇ ਹਾਂ।
ਹੂੰ, ਲੈ ਵੀ ਮਿੱਤਰੋ, ਗੱਲ ਇਹ ਆ ਵੀ ਬਹੁਤ ਸਾਰੀਆਂ ਸਾਰੀਆਂ ਹੀ ਜੜੀਆਂ ਬੂਟੀਆਂ, ਸਾਰੀਆਂ ਹੀ ਭਸਮਾਂ ਇੱਥੋਂ ਮਿਲ ਜਾਣਗੀਆਂ। ਮੋਹਿਤ ਜੀ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਮੈਨੂੰ ਕਮੈਂਟ ਕਰੋ, ਮੈਂ ਵੈਦ ਜਮਾਲਦੀਨ ਜੀ ਦਾ ਨੰਬਰ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਉਹਨਾਂ ਤੋਂ ਵੀ ਜਾਣਕਾਰੀ ਸੰਬੰਧੀ ਕੋਈ ਗੱਲਬਾਤ ਕਰ ਸਕਦੇ ਹੋ। ਬਾਕੀ ਮਲੇਰਕੋਟਲੇ ਦੇ ਕਿਹੜੇ ਬਾਜ਼ਾਰ ਚ ਆਉਣ ਜੀ, ਮਾੜਾ ਜਿਹਾ ਚਾਨਣਾ ਪਾ ਦਿਓ ਜੀ।
ਸਦਰ ਬਾਜ਼ਾਰ ਵਿੱਚ ਆਪਾਂ।
ਠੀਕ ਹੈ ਜੀ, ਪੂਰਾ ਐਡਰੈਸ ਸਕਰੀਨ ਤੇ ਲਿਖਿਆ ਹੈ।
ਹਾਂਜੀ।
ਧੰਨਵਾਦ ਤੁਸੀਂ ਜਿਹੜਾ ਕੀਮਤੀ ਸਮਾਂ ਦਿੱਤਾ ਜੀ। ਧੰਨਵਾਦ ਦਰਸ਼ਕੋ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ।